ਨਾ ਦੇਖਿਆ ਮੰਮੀ, ਕੀ ਲੈ ਕੇ ਵੜੇ ਦੀਦੀ ਅੰਦਰ?
ਦੇਖਦੀ ਆ, ਇਹਦੇ ਲੱਛਣ ਹੀ ਦੇਖ ਰਹੀ ਸੀ ਸੀਸੀਟੀਵੀ ਦੇ ਵਿੱਚ ਕੀ ਕਰਦੀ ਆ। ਐਕਟਿਵਾ ਤੋਂ ਉਤਰੀ, ਆਰਾਮ ਨਾਲ ਆਪਣਾ ਆਹ ਲਿਫਾਫਾ ਜਿਹਾ ਲੁਕੋਇਆ ਚੁੰਨੀ ਦੇ ਅੰਦਰ ਤੇ ਗਈ ਆਪਣੇ ਕਮਰੇ ਦੇ ਅੰਦਰ।
ਹੂੰ। ਲੈ ਦੱਸ ਮੰਮੀ, ਦੀਦੀ ਤਾਂ ਐਂ ਕਰਦੇ ਜਿਵੇਂ ਅਸੀਂ ਲਾਇਆ ਪਾਇਆ ਹੀ ਨਹੀਂ ਹੈਗਾ, ਤੇ ਸਾਨੂੰ ਤਾਂ ਜਿਵੇਂ ਪਤਾ ਹੀ ਨਹੀਂ ਲੱਗਣਾ ਕੱਲ੍ਹ ਨੂੰ ਉਹਨਾਂ ਨੇ ਪਾਉਣਾ ਲਾਉਣਾ ਕੀ ਆ।
ਕੋਈ ਨਾ, ਬਾਹਰ ਤਾਂ ਨਿਕਲੂਗੀ ਪਾ ਕੇ। ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆ, ਕੀ ਕਰਦੀ ਫਿਰਦੀ ਆ ਇਹ। ਲੈ ਦੱਸ, ਆ ਫੇਰ ਕਮਰੇ 'ਚ ਲੈ ਕੇ ਕੁਛ ਵੜ ਗਈ। ਆ ਪਤਾ ਨਹੀਂ ਕੌਣ ਭਾਈ ਆਇਆ ਸੀਗਾ ਬਾਹਰ ਜਿੱਥੋਂ ਸਮਾਨ ਲੈਂਦੀ ਫਿਰਦੀ ਸੀਗੀ ਇਹ।
ਹੂੰ। ਮੰਮੀ, ਇਹ ਪਾਰਸਲ ਸੀਗਾ, ਖਾਣ ਨੂੰ ਕੁਛ ਮੰਗਾਇਆ ਆ।
ਐਂ ਕਰਦੀ ਆ ਜਿਵੇਂ ਅਸੀਂ ਕੁਛ ਖਾਧਾ ਨਹੀਂ ਹੁੰਦਾ। ਮੈਨੂੰ ਤਾਂ ਲੱਗਦਾ ਨਾ ਇਹ ਭੁੱਖੇ ਘਰੋਂ ਆਈ ਆ। ਜਾਂ ਤਾਂ ਇਹਦੀ ਮਾਂ ਇਹੋ ਜਿਹੇ ਲੱਛਣ ਕਰਦੀ ਹੋਣੀ ਆ ਜਾਂ ਇਹਦੀਆਂ ਭਰਜਾਈਆਂ। ਇਹਦੇ ਨਾਲ ਤਾਂ ਗੱਲ ਮੈਨੂੰ ਨਾ ਕਰਨੀ ਹੀ ਪੈਣੀ ਆ।
ਤਾਂ ਹੀ ਤਾਂ ਦੀਦੀ ਆਪ ਏਦਾਂ ਕਰਦੇ ਆ, ਲੁਕੋ ਲੁਕੋ ਕੇ ਚੀਜ਼ਾਂ ਰੱਖਣੀਆਂ।
ਪਤਾ ਨਹੀਂ ਕੀ ਕਰਦੀ ਆ, ਜਿਹੜੀ ਚੀਜ਼ ਆਈ ਚੱਲ ਅੰਦਰ, ਜਿਹੜੀ ਚੀਜ਼ ਆਈ ਚੱਲ ਅੰਦਰ, ਜਿਵੇਂ ਅਸੀਂ ਕਦੇ ਜ਼ਿੰਦਗੀ 'ਚ ਕੁਛ ਦੇਖਿਆ ਹੀ ਨਹੀਂ ਹੈਗਾ। ਓ ਭੁੱਖੇ ਘਰ ਦੀ ਮਹਾਰਾਣੀ, ਇੱਧਰ ਆ। ਤੈਨੂੰ ਹੀ ਕਿਹਾ ਵਾ, ਇੱਧਰ ਆ।
ਮੰਮੀ, ਤੁਸੀਂ ਆਵਾਜ਼ ਮਾਰੀ ਸੀ?
ਹਾਂ, ਬੈਠ ਇੱਥੇ।
ਹਾਂਜੀ ਮੰਮੀ, ਕੀ ਹੋਇਆ?
ਨਾ ਚੁੰਨੀ ਥੱਲੇ ਕੀ ਲੁਕੋਇਆ?
ਉਹ ਤਾਂ ਮੰਮੀ ਕਾਗਜ਼ ਸੀਗਾ, ਮੈਂ ਸਿੱਟਣ ਚੱਲੀ ਸੀਗੀ ਬਾਹਰ।
ਨਾ ਉਹ ਕਾਹਦਾ?
ਨਾ ਆ ਬਾਹਰ ਭਾਈ ਦੇ ਕੇ ਤਾਂ ਗਿਆ ਕੁਛ, ਕਾਗਜ਼ ਦੇ ਕੇ ਗਿਆ ਸੀ ਤੈਨੂੰ ਅੰਦਰ ਖਾਣ ਦੇ ਲਈ?
ਉਹ ਤਾਂ ਮੰਮੀ ਮੈਂ ਨਾ ਪੇਸਟਰੀ ਮੰਗਵਾਈ ਸੀ, ਮੈਨੂੰ ਭੁੱਖ ਲੱਗੀ ਸੀਗੀ ਤੇ ਮੈਂ ਖਾ ਉਹ ਖਾ ਲਈ ਅੰਦਰ।
ਨਾ ਕੱਲਿਆਂ ਕੱਲਿਆਂ ਨੇ ਦੀਦੀ ਖਾ ਲਈ, ਅਸੀਂ ਵੀ ਤਾਂ ਹੈਗੇ ਸੀ।
ਬਸ।
ਅਸੀਂ ਤਾਂ ਕਦੇ ਐ ਨਹੀਂ ਕੀਤਾ ਹੈਗਾ। ਅਸੀਂ ਵੀ ਤਾਂ ਚੀਜ਼ਾਂ ਮੰਗਾਉਂਦੇ ਆ, ਲਿਆ ਕੇ ਇੱਥੇ ਰੱਖਦੇ ਆ ਟੇਬਲ ਤੇ, ਤੇ ਤੂੰ ਜਿਹੜੀ ਚੀਜ਼ ਆਈ ਚੱਲ ਅੰਦਰ, ਜਿਹੜੀ ਚੀਜ਼ ਆਈ ਚੱਲ ਅੰਦਰ।
ਮੰਮੀ, ਦੀਦੀ ਤਾਂ ਐਂ ਕਰਦੇ ਜਿਵੇਂ ਆਪਾਂ ਕੁਛ ਖਾਂਦੇ ਪੀਂਦੇ ਨਹੀਂ ਹੈਗੇ, ਵੀ ਆਪਾਂ ਕੁਛ ਦੇਖਿਆ ਹੀ ਨਹੀਂ ਹੈਗਾ, ਤਾਂ ਹੀ ਲੁਕੋ ਲੈਂਦੇ ਨੇ।
ਜਿਹੜੀਆਂ ਭੁੱਖੇ ਘਰੋਂ ਆਈਆਂ ਹੁੰਦੀਆਂ ਨੇ ਨਾ, ਫਿਰ ਤੂੰ ਹੁਣ ਸੁਣੇਂਗੀ ਆਪਣੇ ਮਾਂ-ਬਾਪ ਬਾਰੇ, ਉਹ ਆਹੀ ਲੱਛਣ ਕਰਦੀਆਂ ਨੇ। ਨਾ ਤੇਰੀ ਮਾਂ ਵੀ ਇਹੀ ਲੱਛਣ ਕਰਦੀ ਸੀ, ਚੀਜ਼ਾਂ ਲੁਕੋ ਲੁਕੋ ਕੇ ਅੰਦਰ ਖਾਂਦੀ ਸੀਗੀ, ਜਾਂ ਤੂੰ ਆਪਣੀਆਂ ਭਰਜਾਈਆਂ ਤੋਂ ਸਿੱਖਿਆ ਹੈ ਸਾਰਾ ਕੁਝ?
ਨਹੀਂ ਮੰਮੀ, ਅੱਗੇ ਤਾਂ ਮੈਂ ਕਦੇ ਨਹੀਂ ਇੱਦਾਂ ਕੀਤਾ, ਉਹ ਤਾਂ ਅੱਜ ਵੈਸੇ ਭੁੱਖ ਲੱਗੀ ਸੀ ਤਾਂ ਮੈਂ ਮੰਗਵਾ ਲਿਆ ਬਾਹਰੋਂ, ਔਡਰ ਕਰਤਾ ਸੀ।
ਤੂੰ ਸਾਨੂੰ ਵੀ ਦੱਸ ਸਕਦੀ ਸੀਗੀ, ਅਸੀਂ ਵੀ ਖਾ ਲੈਂਦੇ। ਪਰ ਨਹੀਂ, ਤੂੰ ਕੱਲੀ ਨੇ ਖਾਣਾ ਵਾ। ਲੱਗਦਾ ਤੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਨਹੀਂ ਸੁਣੀ ਹੈਗੀ, ਵੰਡ ਕੇ ਖਾਓ।
ਮੰਮੀ ਸੌਰੀ, ਅੱਗੇ ਤੋਂ ਨਹੀਂ ਕਰਦੀ ਇੱਦਾਂ। ਪਤਾ ਨਹੀਂ ਕਿਉਂ ਮੈਂ ਇੱਦਾਂ ਕਰਨ ਲੱਗ ਗਈ ਵੀ ਚੱਲ ਜਿੱਥੇ ਇੱਕ ਮੰਗਵਾਈ ਉੱਥੇ ਦੋ ਮੰਗਵਾ ਲੈਂਦੀ ਅਤੇ ਆਪਾਂ ਵੰਡ ਕੇ ਖਾ ਲੈਂਦੇ।
ਅੱਗੇ ਤੋਂ ਕਰੇਂਗੀ ਹੁਣ ਇਹ?
ਨਹੀਂ ਮੰਮੀ, ਅੱਗੇ ਤੋਂ ਨਹੀਂ।
ਆ ਸੀਸੀਟੀਵੀ ਕੈਮਰਾ ਨਾ ਮੇਰੇ ਬਿਲਕੁਲ ਸਾਹਮਣੇ ਚੱਲਦਾ, ਮੈਨੂੰ ਸਭ ਪਤਾ ਲੱਗਦਾ ਵਾ ਤੂੰ ਕਦੋਂ ਅੰਦਰ ਜਾਨੀ ਆ ਤੇ ਕਦੋਂ ਬਾਹਰ ਜਾਨੀ ਆ। ਧਿਆਨ ਰੱਖੀ ਹੁਣ ਇਹਨਾਂ ਗੱਲਾਂ ਦਾ। ਨਾਲੇ ਮੇਰੀ ਗੱਲ ਸੁਣ, ਆ ਕੱਲਿਆਂ ਮੰਗਾ ਕੇ ਸਮਾਨ ਅੰਦਰ ਵੜ ਕੇ ਖਾਣਾ ਨਾ ਭੁੱਖੇ ਘਰ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਇਦਾਂ ਦੀਆਂ ਹਰਕਤਾਂ ਅੱਗੇ ਤੋਂ ਨਹੀਂ ਕਰਨੀਆਂ ਹੈਗੀਆਂ। ਸਾਰਿਆਂ ਨਾਲ ਪੂਰੇ ਪਰਿਵਾਰ 'ਚ ਤੂੰ ਇੱਥੇ ਬੈਠ ਕੇ ਰਲ ਮਿਲ ਕੇ ਖਾਣਾ ਵਾ, ਠੀਕ ਹੈ?
ਠੀਕ ਆ ਮੰਮੀ, ਅੱਗੇ ਤੋਂ ਨਹੀਂ ਗਲਤੀ ਹੁੰਦੀ ਦੁਬਾਰਾ, ਆਪਾਂ ਰਲ ਮਿਲ ਕੇ ਹੀ ਖਾਇਆ ਕਰਾਂਗੇ, ਠੀਕ ਹੈ। ਮੈਂ ਕਾਗਜ਼ ਸਿੱਟ ਆਵਾਂ ਹੁਣ।
ਜਾ ਸਿੱਟਿਆ।
ਰੱਬਾ ਦੁਖੀ ਨਾ ਕਿਸੇ ਦੀ ਧੀ ਹੋਵੇ, ਦੁੱਖ ਬੁਰੇ ਨੇ ਧੀਆਂ ਰਾਣੀਆਂ ਦੇ। ਦੁਖੀ ਧੀ ਤੇ ਦੁਖੀ ਰਹਿਣ ਮਾਪੇ, ਨਾਤੇ ਐਸੇ ਨੇ ਮਰ ਜਾਣੀਆਂ ਦੇ। ਜੰਮਣਾ ਕਿਤੇ ਤੇ ਮਰਨਾ ਕਿਤੇ, ਕੀ ਲਿਖਤੇ ਲੇਖ ਨਿਮਾਣੀਆਂ ਦੇ। ਹਰ ਮਾਂ ਬਾਪ ਰੱਬ ਅੱਗੇ ਦੁਆ ਕਰਦਾ, ਖੇੜੇ ਵਸਦੇ ਰਹਿਣ ਧੀਆਂ ਧਿਆਣੀਆਂ ਦੇ, ਧੀਆਂ ਧਿਆਣੀਆਂ ਦੇ। ਇਸ ਕਥਨ ਤੇ ਹੀ ਆਧਾਰਿਤ ਹੈ ਸਾਡੀ ਕਹਾਣੀ ਵਕਤ ਦੀ ਮਾਰ।